ਪਰਸੋਂ ਪੰਦਰਾਂ ਅਗਸਤ ਨੂੰ ਸੀ ਐਮ ਸਾਹਿਬ ਨੇ ਆਉਣਾ ਫਰੀਦਕੋਟ ਦੇ ਵਿੱਚ, ਅਤੇ ਉੱਥੋਂ ਦੇ ਡੀ ਸੀ ਸਾਹਿਬ ਦਾ ਇੱਕ ਜਿਹੜਾ ਔਡਰ ਹੈ ਨਾ, ਉਹ ਕਾਫੀ ਅਜੀਬ ਵੀ ਲੱਗ ਰਿਹਾ। ਕਹਿੰਦੇ ਵੀ ਜਿਹੜੀਆਂ ਕੋਈ ਸਪਰੇਅ ਗੰਨਾਂ ਨੇ ਅਤੇ ਜਾਂ ਕੋਈ ਪੇਂਟ ਵਾਲੀਆਂ ਗੰਨਾਂ ਵਗੈਰਾ ਨੇ, ਉਹ ਨਹੀਂ ਬਈ ਵੇਚਣੀਆਂ।
ਹੂੰ
ਇਹ ਨਹੀਂ ਸਮਝ ਆ ਰਹੀ ਜੀ ਕਿ ਸੀ ਐਮ ਸਾਹਿਬ ਨੇ ਆਉਣਾ ਉੱਧਰੋਂ ਅਤੇ ਉੱਧਰੋਂ ਗੰਨਾਂ ਦਾ ਕੀ ਮਤਲਬ ਲੈਣਾ ਦੇਣਾ।
ਉਹ ਕਹਿੰਦੇ ਹੋਣੇ ਕਿਤੇ ਕੋਈ ਨਾਅਰਾ ਨਾ ਲਿਖ ਦੇਣ,
ਹੂੰ। ਇਹੋ ਹੀ ਡਰ ਹੋ ਸਕਦਾ।
ਇਹੋ ਹੀ ਹੋ ਸਕਦਾ। ਹੋਰ ਉਹਦਾ ਕੀ, ਜਿਹੜੀ ਉਹ ਕੀ ਉਹਨੂੰ ਗਨ ਕੀ ਬੋਲਦੇ, ਪੇਂਟ ਗਨ, ਤੇ ਉਹੀ ਹੁੰਦਾ ਫੁਹਾਰਾ ਜਿਹਾ ਜਿਹੜਾ ਵੱਜਦਾ, ਹੋਰ ਕੀ ਹੈ ਉਹਦੇ 'ਚ, ਕੀ ਹੈ ਜੀ?
ਉਸ ਪੇਂਟ ਪੇਂਟ ਗੰਨ ਕਹਿ ਲਓ ਅਤੇ ਸ਼ੀਸ਼ੀਆਂ ਜਿਹੀਆਂ ਵੀ ਆਉਂਦੀਆਂ ਨੇ ਬੜੀਆਂ ਬੜੀਆਂ। ਹੂੰ। ਜੀ।
ਫੁਹਾਰਾ ਜਿਹਾ ਹੀ ਮਾਰਨਾ ਵੀ ਉਹ ਕਿਤੇ ਕੰਧ ਕੁੰਧ ਤੇ ਕੋਈ ਲਿਖ ਨਾ ਦੇਵੇ।
ਹੂੰ।
ਦੇਖੋ, ਇਹਨਾਂ ਨੇ ਸ਼ਾਇਦ ਪਿਛਲੇ ਸਾਲ ਵੀ ਇਹੀ ਰਸਮ ਅਦਾ ਕਰਨੀ ਸੀਗੀ, ਉਦੋਂ ਐਸ ਐਫ ਜੇ ਕਰਕੇ ਸ਼ਾਇਦ ਕੁਝ ਨਾਅਰਿਆਂ ਕਰਕੇ, ਹੁਣ ਮੈਨੂੰ ਪੱਕਾ ਤੇ ਯਾਦ ਨਹੀਂ, ਕਿ ਮੁੱਖ ਮੰਤਰੀ ਸਾਹਿਬ ਨੂੰ ਐਨ ਮੌਕੇ ਤੇ ਆਪਣਾ ਪ੍ਰੋਗਰਾਮ ਬਦਲਣਾ ਪਿਆ ਸੀ ਸ਼ਾਇਦ।
ਹਾਂਜੀ। ਹੂੰ। ਜੀ।
ਐਤਕੀ ਫਰੀਦਕੋਟ ਦੇ ਵਿੱਚ ਆ ਰਹੇ ਨੇ। ਹੁਣ ਜਦੋਂ ਫਰੀਦਕੋਟ ਦੇ ਵਿੱਚ ਆ ਰਹੇ ਆ, ਇਹਨਾਂ ਨੂੰ ਡਰ ਇਸ ਗੱਲੋਂ ਹੋਏਗਾ ਕਿ ਕੋਈ ਖਾਲਿਸਤਾਨ ਜ਼ਿੰਦਾਬਾਦ ਨਾ ਲਿਖ ਜਾਵੇ, ਵੀ ਉਧਰੋਂ ਪੰਦਰਾਂ ਅਗਸਤ ਆ, ਉਹ ਖਬਰ ਬਣ ਜਾਂਦੀ ਬਹੁਤ ਵੱਡੀ, ਨੈਸ਼ਨਲ ਮੀਡੀਆ ਚੁੱਕਦਾ ਹੈ ਉਸ ਨੂੰ, ਇਹਨਾਂ ਦੀ ਹੁੰਦੀ ਹੈ ਬਹੁਤ ਜ਼ਿਆਦਾ ਬਦਨਾਮੀ।
ਹੂੰ। ਜੀ। ਬਿਲਕੁਲ।
ਉਹ ਫਿਰ ਤੁਹਾਨੂੰ ਪਤਾ ਆ ਥੋੜ੍ਹੇ ਦਿਨ ਪਹਿਲਾਂ ਵੀ ਨਾਅਰੇ ਵਾਲੇ ਫੜੇ ਆ, ਉਹ ਨਾਅਰੇ ਵੀ ਜਿਹੜੇ ਲਵਾਉਣ ਵਾਲੇ ਆ, ਲਿਖਵਾਉਣ ਵਾਲੇ ਆ, ਉਹ ਉਹਦੇ ਪਾਸੇ ਬੈਠੇ ਆ, ਉਹ ਜਿਹੜੇ ਲਿਖਣ ਵਾਲੇ ਆ ਦੂਜੇ ਚੌਥੇ ਦਿਨ ਉਹ ਫੜੇ ਜਾਂਦੇ ਆ, ਉਹਨਾਂ ਦੇ ਟੱਬਰ ਫਿਰ ਵਕੀਲ ਕਰਦੇ ਫਿਰਦੇ ਨੇ।
ਜੀ। ਹੂੰ। ਫੜੇ ਜਾਂਦੇ ਆ। ਜੀ।
ਬੁਰੇ ਹਾਲ ਬੌਂਕੇ ਦਿਹਾੜੇ ਆ। ਤਾਂ ਡਰ ਤੇ ਇਸੇ ਗੱਲੋਂ ਆ, ਹੋਰ ਉੱਥੇ ਕਾਹਦਾ ਕੀ ਹੈ? ਪੇਂਟ ਗਨ ਨਾਲ ਕੀ ਕੋਈ ਉਹਦੇ 'ਚ, ਇਹ ਤਾਂ ਹੈ ਨਹੀਂ ਵੀ ਇਹਨਾਂ ਦੀ ਗੱਡੀ ਤੇ ਕੋਈ ਰੰਗ ਮਾਰ ਜਾਏਗਾ, ਵੀ ਇਸ ਗੱਲੋਂ ਡਰਦੇ ਵੀ ਗੱਡੀ ਮਹਿੰਗੀ ਆ,
ਹੂੰ। ਆਹੋ, ਇੰਨਾ ਕੁ ਤਾਂ ਸਿਕਿਉਰਿਟੀ ਹੁੰਦੀ ਬਾਈ, ਨੇੜੇ ਨਹੀਂ ਲੱਗਣ ਦਿੰਦੇ।
ਹਾਂ ਬਈ ਕੋਈ ਵੀ ਕੋਈ ਗੱਡੀ ਤੇ ਫੁਹਾਰਾ ਨਾ ਮਾਰ ਜਾਵੇ, ਗੱਡੀ ਤੇ ਲਿਖਾਇਆ ਤੇਰਾ ਨਾਂ ਨਾ।
ਹੂੰ।
ਗੱਲ ਇਹ ਹੈ ਕਿ ਐਸਾ ਮੈਨੂੰ ਨਹੀਂ ਲੱਗਦਾ ਕੋਈ ਹੋਰ ਕੋਈ ਕਾਰਨ ਨਜ਼ਰ ਆਉਂਦਾ।
ਜੀ। ਹੂੰ।
ਤੋ ਡੀਸੀ ਸਾਹਿਬਾਂ ਜਿਹੜੀ ਬੀਬੀ ਪੂਨਮ ਦੀਪ ਸ਼ਾਇਦ, ਉਹਨਾਂ ਨੇ ਇਹਦੇ ਤੇ ਆਰਡਰ ਕੱਢ ਦਿੱਤਾ ਕਿ ਫਰੀਦਕੋਟ ਜ਼ਿਲ੍ਹੇ ਦੀ ਹਦੂਦ ਦੇ ਵਿੱਚ, ਸ਼ਾਇਦ ਕਿ ਪਤਾ ਨਹੀਂ ਸ਼ਹਿਰ ਦੀ ਹਦੂਦ ਦੇ ਵਿੱਚ ਅਜਿਹਾ ਨਹੀਂ ਹੋਏਗਾ।
ਜੀ। ਹਾਂਜੀ ਹਾਂਜੀ।
ਬਸ ਠੀਕ ਆ ਲੇਕਿਨ ਅੱਛਾ ਕੱਲਾ ਇਹ ਨਹੀਂ, ਚਲੋ ਇਹ ਤੇ ਗੱਲ ਹੋ ਗਈ ਠੀਕ ਆ ਕਿ ਇਸ ਪਾਸਿਓਂ ਡਰ ਆ।
ਹੂੰ।
ਹੁਣ ਕੱਲ ਪਟਿਆਲੇ 'ਚ ਜਿਹੜਾ ਹੋਇਆ ਉੱਥੇ ਕੀ ਡਰ ਸੀ? ਪਟਿਆਲੇ 'ਚ ਜੋ ਹੋਇਆ ਉੱਥੇ ਕੀ ਡਰ ਸੀ ਮੈਨੂੰ ਦੱਸੋ।
ਹੂੰ।
ਇੱਥੇ ਤਾਂ ਫਿਰ ਵੀ ਚਲੋ ਸਲੋਗਨਾਂ ਦਾ ਜਾਂ ਨਾਅਰਿਆਂ ਦਾ ਡਰ ਆ। ਕੱਲ ਮਾਨ ਸਾਹਿਬ ਉੱਥੇ ਗਏ ਨੇ, ਕਾਲੀ ਦੇਵੀ ਮੰਦਿਰ ਵੇਖਿਆ ਤੁਸੀਂ ਪਟਿਆਲੇ ਬੱਸ ਅੱਡੇ ਦੇ ਨਜ਼ਦੀਕ?
ਜੀ ਹਾਂਜੀ। ਬਿਲਕੁਲ।
ਇਹ ਉੱਥੇ ਕਿ ਪਹਿਲਾਂ ਤੇ ਡੇਢ ਘੰਟਾ ਪਛੜ ਕੇ ਗਏ ਨੇ।
ਹੂੰ।
ਮੋਹਾਲੀ ਤੋਂ ਨਿਕਲੀਏ ਤੇ ਪਟਿਆਲਾ ਤੇ ਮਿੰਟਾਂ ਦੀ ਦੂਰੀ ਆ, ਡੇਢ ਘੰਟਾ ਲੇਟ ਗਏ ਨੇ।
ਜੀ।
ਉੱਦਾਂ ਸਰ ਤੋਂ ਜੇ ਤੁਸੀਂ ਉਪਦੇਸ਼ ਲੈਣੇ ਹੋਣ ਤੇ ਮੇਰੇ ਖਿਆਲ ਦੇ ਨਾਲ ਤੁਹਾਨੂੰ ਸ਼ਾਇਦ ਚੁਹੱਤਰ ਸਾਲ ਦੀ ਉਮਰ ਦੇ ਵਿੱਚ ਵੀ ਜੋਸ਼ ਆਏਗਾ ਕਿ ਮੈਂ ਮਾਊਂਟ ਐਵਰੈਸਟ ਨੂੰ ਚੜ੍ਹ ਜਾਵਾਂ ਭਗਵੰਤ ਮਾਨ ਜੀ ਦਾ ਮੋਟੀਵੇਸ਼ਨ ਸੁਣ ਕੇ, ਠੀਕ ਹੈ ਨਾ ਜੀ।
ਹੂੰ ਜੀ।
ਪਰ ਆਪ ਆਪ ਕਿੰਨਾ ਕੁ ਅਮਲ ਕਰਦੇ, ਡੇਢ ਘੰਟਾ ਪਛੜ ਕੇ ਆਉਣਾ। ਅੱਛਾ, ਉੱਥੇ ਕੁਰਸੀਆਂ ਲਾਈਆਂ ਗਈਆਂ ਮੰਦਰ ਦੀ ਇੱਕ ਸਾਈਡ, ਸਟੇਜ ਲਾਈ ਗਈ, ਪੱਤਰਕਾਰ ਬੁਲਾਏ ਗਏ।
ਜੀ ਜੀ।
ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਲੈਂਡ ਪੂਲਿੰਗ ਦੇ ਮਾਮਲੇ 'ਚ ਸਵਾਲਾਤ ਹੋ ਸਕਦੇ ਆ, ਪਤਾ ਨਹੀਂ ਪਿੱਛੋਂ ਕਿਸੇ ਨੇ ਕਿਹਾ ਜਾਂ ਆਪ ਇਹਨਾਂ ਨੇ ਆਪਣੇ ਆਪ ਨੂੰ ਸਮਝਾਇਆ, ਇਹ ਉੱਥੇ ਪੱਤਰਕਾਰ, ਅਸੀਂ ਚਾਦਰਾਂ ਵਿਛਾਉਂਦੇ ਰਹੇ ਝਾੜ ਕੇ ਤੇ ਸੱਜਣ ਗਵਾਂਢੋਂ ਮੁੜ ਗਏ।
ਹੂੰ ਹੂੰ ਗਵਾਂਢੋਂ ਮੁੜ ਗਏ ਜੀ।
ਸੱਜਣ ਗਵਾਂਢੋਂ ਕੀ ਮੁੜਦੇ ਸੀ, ਸੱਜਣ ਤੇ ਆਪਦੇ ਸ਼ਹਿਰੋਂ ਮੁੜ ਗਏ। ਇਹਨਾਂ ਦਾ ਸ਼ਹਿਰ ਪਟਿਆਲਾ ਹੈ ਨਾ,
ਸ਼ਹਿਰ ਜੀ ਜੀ, ਸੰਗਰੂਰ ਪਟਿਆਲਾ ਦੇ ਲਾਗੇ ਲਾਗੇ ਤੇ।
ਨਹੀਂ ਸੰਗਰੂਰ ਜੱਦੀ ਚਲੋ ਜ਼ਿਲ੍ਹਾ ਆ ਗਿਆ ਨਾ ਇਹਨਾਂ ਦਾ, ਤੇ ਰਹਿ ਜ਼ਿਆਦਾ ਪਟਿਆਲੇ ਨੇ, ਠੀਕ ਹੈ ਨਾ।
ਹੂੰ ਪਟਿਆਲੇ ਜੀ।
ਜਦੋਂ ਮਤਲਬ ਕਿ ਗੁੱਡੀ ਰੜ ਗਈ ਉਦੋਂ ਮੋਹਾਲੀ ਨਹੀਂ ਸੀ ਨਾ ਹੁੰਦਾ। ਆ ਜਿਹੜੇ ਮਤਲਬ ਹਰਭਜਨ ਮਾਨ ਜੀ ਆ, ਸਰਹੰਦ ਰੋਡ ਤੇ ਘਰ ਸੀ ਇਹਨਾਂ ਦਾ, ਬੜੇ ਕਲਾਕਾਰ ਉੱਥੇ ਪਟਿਆਲੇ ਰਹਿੰਦੇ ਸੀਗੇ ਜੀ, ਠੀਕ ਹੈ ਨਾ ਜੀ।
ਹਾਂਜੀ। ਹੂੰ ਜੀ ਜੀ।
ਸੋ ਗੱਲ ਇਹ ਆ ਸਾਹਿਬ ਕਿ ਉੱਥੇ ਆਪਦੇ ਸ਼ਹਿਰ ਦੇ ਵਿੱਚੋਂ ਵੀ ਇਹ ਟਾਲਾ ਵੱਟ ਕੇ ਨਿਕਲ ਗਏ ਨੇ ਕਿ ਕਿਤੇ ਮੈਨੂੰ ਸਵਾਲਾਂ ਦਾ ਜਵਾਬ ਨਾ ਦੇਣਾ ਪਵੇ।
ਹੂੰ
ਤੇ ਮੈਂ ਅੱਗੇ ਕਹਿੰਦਾ ਸਾਂ ਕਿ ਦੇਖੋ ਦਿਨਾਂ ਦਾ ਸਮ ਗੇੜ ਹੁੰਦਾ ਨਾ, ਇੱਕ ਉਹ ਵੀ ਜ਼ਮਾਨਾ ਥਾ, ਇੱਕ ਇਹ ਵੀ ਜ਼ਮਾਨਾ ਹੈ ਕਿ ਭਾਈ ਜਿਹੜਾ ਬੰਦਾ ਖੁਦ ਪੱਤਰਕਾਰਾਂ ਨੂੰ ਫੋਨ ਕਰਿਆ ਕਰਦਾ ਸੀਗਾ, ਸਲਾਹਾਂ ਲਿਆ ਕਰਦਾ ਸੀਗਾ, ਅੱਜ ਉਹ ਪੱਤਰਕਾਰਾਂ ਦੇ ਸਵਾਲਾਂ ਤੋਂ ਕਿਨਾਰਾ ਵੱਟ ਰਿਹਾ ਕਿ ਨਹੀਂ ਨਹੀਂ ਬਾਈ ਕਿਤੇ ਲੈਂਡ ਪੂਲਿੰਗ ਤੇ ਕੋਈ ਸਵਾਲ ਨਾ ਹੋ ਜਾਵੇ ਸਰ।
ਹੂੰ ਜੀ। ਹੂੰ ਜੀ ਜੀ।
ਇਹ ਬਦਲਾਅ ਹੈ ਇਸ ਸਮੇਂ ਦਾ ਕਿ ਚਲੋ ਉੱਥੇ ਤਾਂ ਫਿਰ ਵੀ ਨਾਅਰਿਆਂ ਦਾ ਡਰ ਹੋਏਗਾ, ਇੱਥੇ ਪੱਤਰਕਾਰਾਂ ਨੇ ਕਿਹੜਾ ਨਾਅਰੇ ਲਾਉਣੇ ਸੀ, ਪੱਤਰਕਾਰਾਂ ਨੇ ਤੇ ਆਪਦੇ ਸਵਾਲ ਹੀ ਪੁੱਛਣੇ, ਤੇ ਸਵਾਲ ਜਿਹੜੇ ਸੀਗੇ ਉਹ ਕਿਤੇ ਨਾ ਕਿਤੇ ਕਹਿ ਲਓ ਕਿ ਜੁੜਦੇ ਸੀਗੇ ਜਾ ਕੇ ਲੈਂਡ ਪੂਲਿੰਗ ਦੇ ਨਾਲ, ਤੇ ਫਿਰ ਉਹ ਤੋਂ ਟਾਲਾ ਵੱਟ ਗਿਆ ਜੀ।
ਹੂੰ ਹੂੰ ਜੀ ਜੀ। ਹੂੰ ਜੀ। ਮਿੰਟੂ ਜੀ, ਇੱਥੋਂ ਹੀ ਗੱਲ ਵੀ ਜੁੜਦੀ ਹੈ, ਅਗਲੀ ਅਗਲੀ ਖਬਰ ਵੀ ਜੁੜਦੀ ਹੈ। ਲੈਂਡ ਪੂਲਿੰਗ ਸ਼ਬਦ ਤੋਂ ਹੀ ਆਪਾਂ ਸ਼ੁਰੂ ਕਰਾਂਗੇ। ਕੁਛ ਦੋਸਤਾਂ ਦੇ ਕਮੈਂਟ ਆਪਾਂ ਸ਼ਾਮਲ ਕਰ ਲਈਏ ਤੇ ਇੱਕ ਕਮੈਂਟ ਜਿਹੜਾ ਆਪਾਂ ਨੂੰ ਰਤਨਜੋਤ ਜੀ ਹੋਰਾਂ ਨੇ ਭੇਜਿਆ, ਉਹ ਥੋੜ੍ਹਾ ਜਿਹਾ ਸਾਡੇ ਕੋਲੇ ਟਰਾਂਸਲੇਟ ਹੋ ਕੇ ਆ ਗਿਆ ਜੀ, ਮੈਂ ਪੜ੍ਹ ਦਿੰਦਾ। ਤੇ ਮਤਲਬ ਸ਼ਾਇਦ ਲਾਗੇ ਲਾਗੇ ਇਹਦਾ ਇਹੀ ਆ ਕਿ ਇੱਕ ਭਾਈਚਾਰਕ ਸਵੱਛਤਾ ਰਹਿਤ ਪੱਖਪਾਤੀ ਪੱਤਰਕਾਰੀ ਸਾਡੇ ਲਈ ਕਹਿੰਦੇ ਪੰਜਾਬ ਦੀ ਪੰਜਾਬ ਤੋਂ ਪਰੇ ਦੀ ਲੋੜ ਹੈ। ਮੈਂ ਹਰ ਵਾਰ ਕਿਸੇ ਨੂੰ ਸਹਾਇਤਾ ਦੀ ਬੇਨਤੀ ਕਰਦਾ ਹਾਂ, ਇਹ ਇਸ ਕਰਕੇ ਨਹੀਂ ਅਸੀਂ ਕਰਦੇ ਕਿ ਅਸੀਂ ਕੋਈ ਐਡ ਚਲਾਉਂਦੇ ਹਾਂ ਜਾਂ ਉਹ ਉਹ ਤੁਹਾਡੇ ਨਾਲ ਸਿਰਫ ਸਹਾਇਤਾ ਦੀ ਬੇਨਤੀ ਹੁੰਦੀ ਹੈ ਪ੍ਰੋਗਰਾਮ ਸ਼ੇਅਰ ਕਰਨ ਦੀ। ਅਤੇ ਨਾਲ ਨਾਲ ਜਿਹੜਾ ਇਹ ਕਮੈਂਟ ਹੈ, ਇਹ ਪੱਤਰਕਾਰੀ ਦੇ ਮਾਮਲੇ ਦੇ ਵਿੱਚ ਇਹ ਤੁਹਾਡਾ ਪਿਆਰ ਹੈ, ਤੁਹਾਡਾ ਮੋਹ ਹੈ, ਤੁਸੀਂ ਸਾਨੂੰ ਸੁਣਦੇ ਹੋ, ਸਾਡੇ ਨਾਲ ਜੁੜਦੇ ਹੋ। ਅਤੇ ਬਾਕੀ ਤੁਸੀਂ ਆਪਦੇ ਵੱਲੋਂ ਰਤਨਜੋਤ ਜੀ ਪਲੀਜ਼ ਇਸ ਨੂੰ ਜੇ ਕਰ ਸਕੋ ਅਨੁਵਾਦ, ਤੁਸੀਂ ਕਿਹੜੀ ਭਾਸ਼ਾ ਦੇ ਵਿੱਚ ਲਿਖਿਆ ਤੇ ਹੋਰ ਸੋਹਣਾ ਹੋਏਗਾ, ਸਾਨੂੰ ਹੋਰ ਸਮਝ ਆ ਜਾਏਗੀ ਗੱਲ ਦੀ।
ਉਹ ਵਾਰਸ ਨੇ ਗੀਤ ਨਹੀਂ ਸੀਗਾ, ਜਰਾ ਸਾਨੂੰ ਵੀ ਸਮਝਾ ਜਾ ਨੀ ਕਿੱਦਾਂ ਦੇ ਸੱਜਣ ਟੋਲਦੀ ਆਂ।
ਆਹੋ।
ਕਈ ਵਾਰ ਸਮਝ ਵੀ ਨਹੀਂ ਆਉਂਦੀ ਨਾ ਕੁਝ ਚੀਜ਼ਾਂ ਦੀ।
ਜੀ, ਖੈਰ ਚਲੋ, ਆਪਾਂ ਜਿੱਥੇ ਫਿਰਦੇ ਸੀ ਆਪਾਂ ਉੱਥੇ ਸ਼ੁਰੂ ਕਰਦੇ ਹਾਂ। ਤੇ ਦੇਸੀ ਪੇਂਡੂ ਬਾਈ ਜੀ, ਹਾਂਜੀ ਸਰ, ਤੁਹਾਡੇ ਵਾਲੀ ਗੱਲ ਹੀ ਕਰਨ ਲੱਗਿਆ ਮੈਂ, ਤੁਹਾਡਾ ਬਿਨਾਂ ਕਮੈਂਟ ਪੜ੍ਹੇ ਹੀ ਗੱਲ ਸ਼ੁਰੂ ਕਰਦਾ। ਮਿੰਟੂ ਜੀ, ਲੈਂਡ ਪੂਲਿੰਗ ਸ਼ਬਦ ਤੋਂ ਗੱਲ ਸ਼ੁਰੂ ਕਰਦੇ ਹਾਂ ਦੁਬਾਰਾ ਆਪਾਂ। ਲੈਂਡ ਪੂਲਿੰਗ ਵਾਲੀ ਪਾਲਿਸੀ ਜਿਹੜੀ ਸਰਕਾਰ ਨੇ ਵਾਪਸ ਲੈਣ ਦਾ ਐਲਾਨ ਕਰਤਾ ਭਾਵੇਂ।
ਇੱਕ ਮਿੰਟ ਜੀ, ਦਰਖਾਸਤ ਕਰਾਂਗਾ ਕਿ ਇੱਕ ਢਿੱਲੋਂ ਸਾਹਿਬ ਦਾ ਵੀਰੇ ਪਰਸੋਂ ਸਾਡੇ ਸੰਗਰੂਰ ਆਏ ਸੀ, ਸਰਕਾਰੀ ਹਸਪਤਾਲ ਦਾ ਗੇਟ ਹੀ ਬੰਦ ਕਰਤਾ ਦੋ ਘੰਟੇ ਲਈ।
ਜੀ।
ਤੁਹਾਨੂੰ ਨਾ ਇੱਕ ਮੈਂ ਟਾਸਕ ਦੇਣਾ ਜੀ ਢਿੱਲੋਂ ਸਾਹਿਬ, ਇਹ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ, ਮੈਂ ਤਾਰਕਿਕ ਤਰੀਕੇ ਨਾਲ ਹੀ ਗੱਲ ਕਰਦਾ। ਤੁਹਾਡਾ ਜੇ ਸੰਗਰੂਰ ਸ਼ਹਿਰ ਹੈ ਤੇ ਤੁਸੀਂ ਇੱਦਾਂ ਕਰਿਓ, ਆਪਰੇਸ਼ਨ ਥੀਏਟਰ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਘਾਟ ਆ, ਜਾ ਕੇ ਉਹਦੇ ਲਈ ਵਿਜ਼ਿਟ ਕਰ ਆਇਓ, ਤਸਵੀਰ ਸਪਸ਼ਟ ਹੋ ਜਾਏਗੀ।
ਹੂੰ ਹੂੰ ਜੀ, ਦੂਰ ਜਾਣ ਦੀ ਜ਼ਰੂਰਤ ਨਹੀਂ ਹੈ।
ਠੀਕ ਹੈ, ਮਾਨ ਸਾਹਿਬ ਦੇ ਸ਼ਹਿਰ ਦੀ ਗੱਲ ਕਰ ਰਹੇ ਹਾਂ ਮੈਂ ਹੁਣ।
ਹੂੰ।
ਸੰਗਰੂਰ ਤੇ ਪਟਿਆਲਾ ਤੁਹਾਨੂੰ ਪਤਾ ਪੰਜਾਹ ਸੱਠ ਕਿਲੋਮੀਟਰ ਦੀ ਦੂਰੀ ਹੈ, ਤੇ ਜਾ ਕੇ ਉੱਥੋਂ ਦੇ ਹਸਪਤਾਲ ਦੇ ਵਿੱਚ ਹੀ ਵੇਖ ਲਿਓ ਕਿ ਕੀ ਸਾਰੀਆਂ ਚੀਜ਼ਾਂ ਮੁਕੰਮਲ ਨੇ, ਈਵਨ that ਕਿ ਆਪਰੇਸ਼ਨ ਥੀਏਟਰ 'ਚ ਵੀ ਦੇਖ ਲਿਓ।
ਜੀ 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 ਖੈਰ ਚਲੋ, ਗੱਲ ਕਰ ਰਹੇ ਸੀ ਆਪਾਂ ਲੈਂਡ ਪੂਲਿੰਗ ਦੀ। ਲੈਂਡ ਪੂਲਿੰਗ ਵਾਲੀ ਪਾਲਿਸੀ ਤੇ ਸਰਕਾਰ ਨੇ ਵਾਪਸ ਲੈ ਲਈ, ਪਰ ਉਸ ਤੋਂ ਬਾਅਦ ਬਈ ਲੋਕਾਂ ਨੂੰ ਤੇ ਹੁਣ ਜਿਹੜੇ ਕਿਵੇਂ ਨਾ ਕਿਵੇਂ ਕਰਕੇ ਟੁੱਟ ਗਏ ਨੇ ਨਾਲੋਂ ਜਾਂ ਥੋੜ੍ਹੇ ਜਿਹੇ ਦੂਰ ਹੋ ਗਏ, ਉਹਨਾਂ ਨੂੰ ਤੇ ਜੋੜਨਾ ਸਰਕਾਰ ਨੇ, ਤੇ ਉਹਦੇ ਵਾਸਤੇ ਚਾਹੀਦੀਆਂ ਹੁੰਦੀਆਂ ਨੇ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਲੋਕਾਂ ਨੂੰ ਫਾਇਦਾ ਵੀ ਦੇ ਸਕਣ ਅਤੇ ਲੋਕਾਂ ਦੇ ਫਾਇਦੇ ਨਾਲ ਸਰਕਾਰ ਨੂੰ ਫਾਇਦਾ ਹੁੰਦਾ ਜੀ। ਇੱਕ ਖਬਰ ਆ ਰਹੀ ਹੈ, ਕਹਿੰਦੇ ਨੇ ਕਿ ਜਿਹੜੀਆਂ ਗਮਾਡਾ ਵਾਲੀ ਕੋਈ ਵੀਹ ਹਜ਼ਾਰ ਕਰੋੜ ਦੀ ਪ੍ਰੋਪਰਟੀ ਹੈ, ਉਹ ਗਹਿਣੇ ਰੱਖ ਕੇ ਪੈਸਾ ਪੂਸਾ ਇਕੱਠਾ ਕਰਨ ਨੂੰ ਫਿਰਦੇ ਆ ਕਿ ਕੁਛ ਹੋਰ ਸਕੀਮਾਂ ਲੈ ਆਈਏ। ਇਸ ਤਰ੍ਹਾਂ ਦੀ ਕੋਈ ਗੱਲ ਹੈ ਜੀ ਹੁਣ?
ਪੰਜਾਬ ਦੀ ਬਦਕਿਸਮਤੀ ਹੈ ਸੁਖਮ ਸਾਹਿਬ, ਅਸੀਂ ਅਕਾਲੀਆਂ ਵੇਲੇ ਉਹ ਦੌਰ ਵੇਖਿਆ ਜਦੋਂ ਉਹਨਾਂ ਨੂੰ ਜੇਲ੍ਹਾਂ ਵੇਚਣੀਆਂ ਪਈਆਂ।
ਹੂੰ।
ਤੁਸੀਂ ਕਹੋ ਕਿ ਜੇਲ੍ਹਾਂ ਕਿਵੇਂ ਵਿਕੀਆਂ? ਜੇਲ੍ਹਾਂ ਸਰ ਐਂ ਵਿਕੀਆਂ ਕਿ ਪੁਰਾਣੀਆਂ ਜੇਲ੍ਹਾਂ ਸ਼ਹਿਰਾਂ ਦੇ ਵਿੱਚ ਸੀ। ਮੈਂ ਮਿਸਾਲਾਂ ਦਿੰਦਾ।
ਜੀ।